ਕੇਂਦਰ ਦੇ ਵਿੱਚ ਭਾਜਪਾ ਸਰਕਾਰ ਦੇ ਗਿਆਰਾਂ ਸਾਲ ਪੂਰੇ ਹੋਣ ਤੇ ਜ਼ਿਲ੍ਹਾ ਭਾਜਪਾ ਕਮੇਟੀ ਦੇ ਵੱਲੋਂ ਸਥਾਨਕ ਅਫਸਰਜ਼ ਕਲੱਬ ਦੇ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕਿ ਭਾਜਪਾ ਆਗੂ parampal kaur maluka ਵਿਸ਼ੇਸ਼ ਤੌਰ ਤੇ ਮੌਜੂਦ ਸਨ। parampal kaur maluka ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਗਿਆਰਾਂ ਸਾਲ ਦੇ ਵਿੱਚ ਭਾਰਤ ਨੂੰ ਇੱਕ ਵਿਕਸਿਤ ਅਤੇ ਸਵੈ ਨਿਰਭਰ ਭਾਰਤ ਬਣਾਇਆ ਹੈ। ਔਰਤਾਂ, ਨੌਜਵਾਨਾਂ, ਗਰੀਬ ਅਤੇ ਕਿਸਾਨਾਂ ਦੇ ਲਈ ਵਿਸ਼ੇਸ਼ ਕੰਮ ਕੀਤਾ ਗਿਆ। ਭਾਜਪਾ ਸਰਕਾਰ ਹਰ ਵਰਗ ਦੇ ਨਾਲ ਲੈ ਕੇ ਚੱਲ ਰਹੀ ਹੈ ਅਤੇ ਇਸੇ ਕਰਕੇ ਵਿਕਾਸ ਭਾਰਤ ਜਿਹੜਾ ਹੈ, ਵਿਕਸਿਤ ਭਾਰਤ ਦਾ ਸੁਪਨਾ ਜਿਹੜਾ ਹੈ, ਉਹ ਪੂਰਾ ਹੋ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਅਤੇ ਪੰਥ ਦੀਆਂ ਮੰਗਾਂ ਨੂੰ ਪੀਐਮ ਦੇ ਕੋਲ ਲੈ ਕੇ ਜਾਣ ਦੀ ਕੋਸ਼ਿਸ਼ ਕਰਨਗੇ। shiromani akali dal ਦੇ ਆਗੂ ਭਾਜਪਾ ਦੇ ਨਾਲ ਸਮਝੌਤੇ ਦਾ ਸੁਪਨਾ ਦੇਖ ਰਹੇ ਹਨ, ਜਦਕਿ ਅਸਲੀਅਤ ਦੇ ਵਿੱਚ ਅਜਿਹਾ ਕਦੇ ਵੀ ਨਹੀਂ ਹੋਏਗਾ, ਕਿਉਂਕਿ ਭਾਜਪਾ ਦੇ ਕੋਲ ਅਜਿਹੀ ਕੋਈ ਯੋਜਨਾ ਹੈ ਹੀ ਨਹੀਂ।
ਗਿਆਰਾਂ ਸਾਲ ਪੂਰੇ ਹੋਣ ਤੇ ਸਰਕਾਰ ਵੱਲੋਂ ਕੀਤੇ ਕੰਮ ਅਤੇ ਪ੍ਰਾਪਤੀਆਂ ਬਾਰੇ ਦੱਸਣ ਵਾਸਤੇ ਇਹ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਸੋ ਇਹ ਜਿਹੜੀ ਗਿਆਰਾਂ ਸਾਲ ਦੀ ਸਰਕਾਰ ਹੈ ਮੋਦੀ ਸਾਹਿਬ ਦੀ, ਇਸ ਦੇ ਵਿੱਚ ਉਹਨਾਂ ਨੇ ਭਾਰਤ ਨੂੰ ਵਿਕਸਿਤ ਭਾਰਤ ਅਤੇ ਆਤਮ ਨਿਰਭਰ ਭਾਰਤ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਸੇਵਾ ਨੂੰ ਹੀ ਆਪਣਾ ਸੰਕਲਪ ਬਣਾਇਆ, ਸੁਸ਼ਾਸਨ ਨੂੰ ਇੱਕ ਕਲਚਰ ਜਾਂ ਸੰਸਕ੍ਰਿਤੀ ਬਣਾ ਕੇ ਤੇ ਜੋ ਵੀ ਉਹਨਾਂ ਨੇ ਆਤਮ ਨਿਰਭਰ ਭਾਰਤ ਬਣਾਉਣਾ ਸੀ ਉਸ ਨੂੰ ਪ੍ਰਾਥਮਿਕਤਾ ਦਿੱਤੀ। ਇਸ ਦੇ ਵਿੱਚ ਮਹਿਲਾਵਾਂ, ਯੂਥ, ਗਰੀਬ ਤੇ ਕਿਸਾਨ, ਇਹਨਾਂ ਲਈ ਵਿਸ਼ੇਸ਼ ਤੌਰ ਤੇ ਕੰਮ ਹੋਏ, ਕਿਉਂਕਿ ਬੀਜੇਪੀ ਦਾ ਤੇ ਮੋਦੀ ਜੀ ਦਾ ਇਹ ਮੰਨਣਾ ਹੈ ਕਿ ਜਿੰਨਾ ਚਿਰ ਹਰ ਵਰਗ ਦਾ ਵਿਕਾਸ ਨਹੀਂ ਹੁੰਦਾ, ਜਿੰਨਾ ਚਿਰ ਸਾਡਾ ਇਨਫਰਾਸਟ੍ਰਕਚਰ, ਐਨਵਾਇਰਮੈਂਟ, ਹਰ ਚੀਜ਼ ਨੂੰ ਅਸੀਂ ਬਰਾਬਰ ਲੈ ਕੇ ਨਹੀਂ ਚੱਲਦੇ, ਓਨਾ ਚਿਰ ਦੇਸ਼ ਵਿਕਸਿਤ ਦੇਸ਼ ਨਹੀਂ ਮੰਨਿਆ ਜਾ ਸਕਦਾ। ਹਾਲ ਹੀ ਦੇ ਵਿੱਚ ਆਪਰੇਸ਼ਨ ਸਿੰਦੂਰ ਹੋਇਆ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਪਾਕਿਸਤਾਨ ਦੇ ਟਿਕਾਣਿਆਂ ਨੂੰ ਜਾ ਕੇ ਭਾਰਤ ਨੇ ਖਤਮ ਕੀਤਾ ਔਰ ਭਾਰਤ ਨੇ ਪਹਿਲੀ ਵਾਰੀ ਇਹ ਡਿਕਲੇਅਰ ਕੀਤਾ ਕਿ ਕੋਈ ਵੀ ਅੱਤਵਾਦੀ ਜਿਹੜੀ ਕਾਰਵਾਈ ਕਿਸੇ ਵੀ ਦੇਸ਼ ਵੱਲੋਂ ਭਾਰਤ ਦੇ ਵਿਰੁੱਧ ਕੀਤੀ ਜਾਊਗੀ, ਉਸ ਨੂੰ ਅਸੀਂ ਯੁੱਧ ਦੀ ਕਾਰਵਾਈ ਹੀ ਮੰਨਾਂਗੇ। ਪਰ ਇਹ ਜਿਹੜਾ ਯੁੱਧ ਲੜਿਆ ਗਿਆ, ਇਹਦੇ ਵਿੱਚ ਐਸ ਚਾਰ ਸੌ ਵਰਗੇ ਮਿਜ਼ਾਈਲ ਸਿਸਟਮ, ਬ੍ਰਹਮੋਸ, ਆਕਾਸ਼ ਵਰਗੀਆਂ ਮਿਜ਼ਾਈਲਾਂ, ਤੇਜਸ ਵਰਗੇ ਜਹਾਜ਼, ਹੈਲੀਕਾਪਟਰ, ਬਹੁਤ ਸਾਰੇ ਜਿਹੜੇ ਮਿਲਟਰੀ ਡਿਫੈਂਸ ਸਿਸਟਮ ਸੀਗੇ, ਉਹ ਭਾਰਤ ਦੇ ਵਿੱਚ ਹੀ ਉਹਨਾਂ ਦੀ ਟੈਕਨੀਕ ਬਣਾਈ ਗਈ, ਭਾਰਤ ਦੇ ਵਿੱਚ ਹੀ ਉਹਨਾਂ ਦਾ ਨਿਰਮਾਣ ਹੋਇਆ। ਤੇ ਆਪਾਂ ਅੱਜ ਦੀ ਡੇਟ ਦੇ ਵਿੱਚ ਜਿਹੜਾ ਭਾਰਤ ਡਿਫੈਂਸ ਦੇ ਸਿਸਟਮਸ ਨੂੰ ਅਸੀਂ ਨਿਰਯਾਤ ਕਰ ਰਹੇ ਹਾਂ, ਸਾਡਾ ਨਿਰਯਾਤ ਚੌਂਤੀ ਗੁਣਾ ਪਹਿਲਾਂ ਨਾਲੋਂ ਵੱਧ ਗਿਆ।
ਇਸ ਤੋਂ ਪਹਿਲਾਂ ਵੱਖ-ਵੱਖ ਆਪਰੇਸ਼ਨ ਭਾਰਤ ਨੇ ਚਲਾਏ। ਜਦੋਂ ਰੂਸ ਤੇ ਯੂਕਰੇਨ ਦੀ ਲੜਾਈ ਹੋਈ, ਉੱਥੇ ਸਾਡੇ ਬੱਚੇ ਫਸ ਗਏ ਸੀ ਔਰ ਭਾਰਤ ਹੀ ਇੱਕ ਇਹੋ ਜਿਹਾ ਦੇਸ਼ ਸੀ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਮੋਦੀ ਜੀ ਨੇ ਸਾਡੇ ਭਾਰਤ ਨੂੰ ਇੰਨਾ ਕੁ ਸਾਡਾ ਨਾਂ ਉੱਚਾ ਕੀਤਾ ਹੋਇਆ, ਇੰਨਾ ਕੁ ਭਾਰਤ ਨੂੰ ਸਕਸ਼ਮ ਬਣਾਇਆ ਹੋਇਆ ਕਿ ਉਹਨਾਂ ਨੇ ਕੁਝ ਸਮੇਂ ਲਈ, ਕੁਝ ਘੰਟਿਆਂ ਲਈ ਲੜਾਈ ਰੋਕ ਕੇ ਸਾਡੇ ਬੱਚਿਆਂ ਨੂੰ ਉੱਥੋਂ ਕੱਢਿਆ ਤੇ ਬਾਕੀ ਦੇਸ਼ਾਂ ਦੇ ਬੱਚਿਆਂ ਦੀ ਇਹ ਕੋਸ਼ਿਸ਼ ਸੀ ਕਿ ਉਹ ਵੀ ਭਾਰਤ ਦਾ ਝੰਡਾ ਚੱਕ ਕੇ ਉੱਥੋਂ ਨਿਕਲ ਸਕਣ। ਸੋ ਬਹੁਤ ਵੱਡਾ ਆਪਰੇਸ਼ਨ ਸੀ ਔਰ ਉਹਨਾਂ ਮਾਂ-ਬਾਪ ਤੋਂ ਹੀ ਇਸ ਦੀ ਅਹਿਮੀਅਤ ਸਮਝੀ ਜਾ ਸਕਦੀ ਹੈ ਜਿਨ੍ਹਾਂ ਦੇ ਬੱਚੇ ਉਸ ਟਾਈਮ ਉਸ ਯੁੱਧ ਦੇ ਵਿੱਚ ਫਸੇ ਹੋਏ ਸੀ। ਕੋਵਿਡ ਦੇ ਦੌਰਾਨ ਵੰਦੇ ਭਾਰਤ ਮਿਸ਼ਨ ਚਲਾ ਕੇ ਵੱਖ-ਵੱਖ ਦੇਸ਼ਾਂ ਤੋਂ ਆਪਣੇ ਨਾਗਰਿਕਾਂ ਨੂੰ ਭਾਰਤ ਦੇ ਵਿੱਚ ਵਾਪਸ ਲੈ ਕੇ ਆਏ ਔਰ ਹੁਣ ਸਾਡਾ ਦੇਸ਼ ਚੌਥੀ ਵੱਡੀ ਅਰਥ ਵਿਵਸਥਾ ਬਣ ਚੁੱਕਿਆ ਹੈ। ਹਾਲ ਹੀ ਦੇ ਵਿੱਚ ਅਸੀਂ ਜਾਪਾਨ ਨੂੰ ਓਵਰਟੇਕ ਕਰਕੇ ਔਰ ਜਰਮਨੀ ਤੋਂ ਅਸੀਂ ਬਹੁਤ ਥੋੜਾ ਹੀ ਪਿੱਛੇ ਆ, ਜਿਸ ਨੂੰ ਅਸੀਂ ਜਲਦ ਪਾਰ ਕਰਕੇ ਤੀਜੀ ਅਰਥ ਵਿਵਸਥਾ ਬਣਨ।